ਰਾਈ ਰਾਈ ਦਾ ਲੇਖਾ ਹੋਣਾ, ਇਹ ਦੇਖ ਲੈ। ਰੱਤੀਓਂ ਮਾਥਾ ਤੋਲ ਕਢਾਏ ਦਾ, ਤੋਲ ਕੇ ਰੱਤੀ ਮਾਥੇ ਤੱਕ ਵੀ ਤੋਲ ਹੋਣਾ, ਉਹ ਘਾਟ ਬਾਤ ਹੋਣ ਨਹੀਂ ਦੇਣੀ ਉਹਨੇ। ਰੱਤੀਓਂ ਮਾਥਾ ਲੇਖੇ ਸਾਹ ਲਵਾਈ ਹੈ, ਹਰ ਸਾਹ ਦਾ ਲੇਖਾ ਲੈਣਾ ਉਹਨੇ। ਪਤਾ ਲੱਗੂ ਫਿਰ ਜਾਂ ਗਿਣਤੀ ਹੋਣੀ ਆ ਉੱਥੇ ਬਈ ਇੰਨੇ ਕਰੋੜਾਂ ਅਰਬਾਂ ਤੈਨੂੰ ਸਾਹ ਦਿੱਤੇ, ਉਹਨਾਂ ਨਾਲ ਖੱਟਿਆ ਕੀ ਤੈਂ, ਆ ਜਾ ਫਿਰ। ਉਹ ਫਿਰ ਧਰਮਰਾਜ ਦੀ ਕਚਹਿਰੀ 'ਚ ਉਹ ਫਿਰ 1000 ਸਾਲ ਦੀ ਹੈ। ਇਹੀ ਕੀਤਾ ਸੀ ਨਾ ਸੁਲੇਮਾਨ ਨੇ, ਮਹਾਰਾਜ ਨੇ 1968 'ਚ ਦਾ ਭਲਾ ਕੀਤਾ। 1000 ਸਾਲ ਦੀ ਉਮਰ, ਧਰਮ ਰਾਜਾ ਕਹਿੰਦਾ ਤੈਂ ਇੰਨੇ ਪਾਪ ਕੀਤੇ ਨੇ, 1000 ਪ੍ਰੇਤ ਜੂਨ, ਪ੍ਰੇਤ ਪਿੰਜਰ ਮੈਂ ਦੁੱਖ ਘਨੇਰੇ। ਖੁਦ ਰੋ ਰੋ ਦੱਸਦਾ ਸੀ, ਆਪ ਸੁਣਿਆ ਸਾਧ ਸੰਗਤ, ਤੜਫਦਾ ਸੀ ਬਹੁਤ ਬੁਰੀ ਤਰ੍ਹਾਂ। ਕਹਿੰਦਾ ਜਦੋਂ ਤੁਸੀਂ ਕਹਿੰਦੇ ਹੋ ਤੇਜ ਨੂੰ ਦੁੱਖ ਕਿੰਨਾ ਕੁ ਹੈ, ਕਹਿੰਦੇ ਮੇਰੀ ਦੁੱਖ ਦੀ ਰਗ ਨੂੰ ਹੱਥ ਨਾ ਪਾਓ। ਕਿਵੇਂ ਫਿਰ ਸਮਝਾਉਂਦਾ ਸੀ ਉਹ, ਕਹਿੰਦਾ ਪੂਰੀ ਬਰਫ਼ ਪੈਂਦੀ ਹੋਵੇ ਬਾਹਰ, ਬੰਦੇ ਨੂੰ ਸਾਰੇ ਕੱਪੜੇ ਲਾਹ ਕੇ ਬਾਹਰ ਕੱਢ ਦਿਓ, ਉਹਦੀ ਕੀ ਹਾਲਤ ਹੋਏਗੀ। ਕਹਿੰਦਾ ਇਹੋ ਜਿਹਾ ਕੁਛ ਹੋ ਰਿਹਾ ਸਾਡੇ ਨਾਲ, ਇੰਨੇ ਦੁਖੀ ਹਾਂ ਅਸੀਂ। ਸੂਈ ਦੇ ਨੱਕੇ ਜਿੰਨਾ ਮੂੰਹ ਔਰ ਮਨ ਸਾਡੀ ਭੁੱਖ ਹੈ, ਭੁੱਖੇ ਮਰਦੇ ਹਾਂ, ਤੜਫਦੇ ਹਾਂ, ਚੀਕਾਂ ਮਾਰਦੇ ਹਾਂ। ਕਈ ਕਹਿੰਦੇ ਭੂਤਾਂ ਪ੍ਰੇਤਾਂ ਦੀ ਜੂਨ ਨਹੀਂ ਹੈ। ਮਹਾਰਾਜ ਜੀ ਦਾ ਹੀ ਬਚਨ ਹੈ, ਪ੍ਰੇਤ ਪਿੰਜਰ ਮੈਂ ਦੁੱਖ ਘਨੇਰੇ। ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮੈਂ ਜੋ ਮਰੈ, ਪ੍ਰੇਤ ਜੋਨ ਬਲ ਬਲ ਉਤਰੈ। ਕਿਆ ਕਹਿ ਗਏ ਭਗਤ ਜੀ। ਇਸ ਕਰਕੇ ਜੇ ਮਾਇਆ ਕਮਾਈ ਹੈ ਨਾ, ਕਿਤੇ ਵੀ ਲੇਖੇ ਲਾ ਦੇ, ਨਹੀਂ ਤਾਂ ਇਹਦਾ ਕਿਉਂਕਿ ਨਿਗਾਹ ਅੰਦਰ ਮਾਰ ਲਿਓ ਬਈ ਕਿਤੇ ਉਸੇ ਤਰ੍ਹਾਂ ਹੀ ਤਾਂ ਨਹੀਂ ਕੀਤੀ ਜਿਵੇਂ ਕੱਲ੍ਹ ਵਿਚਾਰ ਕਰਦੇ ਸਾਂ। ਬਹੁਤ ਪਰਪੰਚ ਕਰ, ਪਰ ਪਰਪੰਚ ਦਾ ਮਤਲਬ ਕੀ ਹੁੰਦਾ? ਹੇਰਾ ਫੇਰੀ 420। ਇਹਦੋਂ ਬਿਨਾਂ ਇਕੱਠੀ ਵੀ ਨਹੀਂ ਹੁੰਦੀ। ਮਹਾਰਾਜ ਦਾ ਫੈਸਲਾ ਹੈ, ਪਾਪਾਂ ਬਾਝੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਈ। ਪਾਪਾਂ ਬਿਨਾਂ ਇਕੱਠੀ ਨਹੀਂ ਹੁੰਦੀ। ਜੇ ਦੁਨੀ ਚੰਦ ਬੇਨਤੀ ਕਰਦਾ, ਮਹਾਰਾਜ ਜੀ ਮੇਰਾ ਮਨ ਨਹੀਂ ਲੱਗਦਾ ਸਿਮਰਨ ਚ, ਲਾਹੌਰ।